ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਅੱਜ ਆਪਾਂ ਕੋਈ ਇੰਨਾ ਖਾਸ ਬਲੌਗ ਨਹੀਂ ਬਣਾਵਾਂਗੇ, ਜੋ ਕਿ ਹਾਲਾਤ ਚੱਲ ਰਹੇ ਨੇ ਉਹਨਾਂ ਬਾਰੇ ਵੀ ਗੱਲ ਕਰਾਂਗੇ। ਅਸੀਂ ਘਰ ਦਾ ਸਮਾਨ ਲੈਣ ਗਏ ਹੋਏ ਸੀਗੇ ਅਤੇ ਸਮਾਨ ਲਿਆਂਦਾ ਆਪਾਂ ਤਾਂ। ਚਲੋ ਆਈ ਵਾਰੀ ਜਿੱਦਾਂ ਆਪਣੇ ਫਸਲ ਆਉਂਦੀ ਆ ਨਾ, ਸਮਾਨ ਲਿਆਉਂਦੇ ਹਾਂ। ਅਤੇ ਬਾਕੀ ਬਾਜ਼ਾਰ ਦੇ ਵਿੱਚ ਜਾਂ ਡੀ ਮਾਰਟ ਦੇ ਵਿੱਚ, ਕਿਸੇ ਵੀ ਮੋਲ ਦੇ ਵਿੱਚ ਇੰਨੀ ਜ਼ਿਆਦਾ ਭੀੜ ਆ ਨਾ, ਖਾਣ ਪੀਣ ਵਾਲੀਆਂ ਚੀਜ਼ਾਂ ਜਾਂ ਚੱਕੀਆਂ 'ਤੇ ਇੰਨੀ ਜ਼ਿਆਦਾ ਭੀੜ ਆ ਨਾ, ਲੋਕ ਇੰਨੇ ਪੈਨਿਕ ਹੋਏ ਪਏ ਆ ਕਿ ਕੱਲ੍ਹ ਨੂੰ ਕੋਈ ਹਾਦਸਾ ਹੁੰਦਾ ਹੈ ਜਾਂ ਕੋਈ ਲੜਾਈ ਲੱਗਦੀ ਹੈ, ਕੁਛ ਵੀ ਇੱਦਾਂ ਦਾ ਹੁੰਦਾ ਨਾ, ਲੋਕਾਂ ਨੂੰ ਹੁੰਦਾ ਹੈ ਕਿ ਜੇ ਸਾਨੂੰ ਘਰਾਂ 'ਚ ਬੈਠਣਾ ਪੈ ਗਿਆ, ਜਿਵੇਂ ਕਿ ਕਰੋਨਾ ਟਾਈਮ ਹੋਇਆ ਸੀਗਾ, ਲੋਕਾਂ ਨੂੰ ਘਰਾਂ 'ਚ ਬੈਠਣਾ ਪੈ ਗਿਆ। ਅਤੇ ਇਸ ਤਰ੍ਹਾਂ ਦਾ ਕੁਛ ਵੀ ਹੁੰਦਾ ਹੈ ਤਾਂ ਆਪਣੇ ਕੋਲ ਖਾਣ ਪੀਣ ਦਾ ਸਮਾਨ ਆ ਜਿਹੜਾ ਹੋਣਾ ਚਾਹੀਦਾ ਹੈ। ਚਲੋ ਇਹੋ ਜਿਹੀਆਂ ਚੀਜ਼ਾਂ ਵੈਸੇ ਬੰਦ ਤਾਂ ਨਹੀਂ ਹੁੰਦੀਆਂ ਹੈਗੀਆਂ, ਸੌਦੇ ਵਾਲੀਆਂ ਦੁਕਾਨਾਂ ਜਾਂ ਹੋਰ ਚੱਕੀਆਂ ਵਗੈਰਾ ਇਸ ਤਰ੍ਹਾਂ ਦਾ ਜਿਹੜੀਆਂ ਚੀਜ਼ਾਂ ਖੁੱਲ੍ਹੀਆਂ ਹੀ ਰਹਿੰਦੀਆਂ ਨੇ। ਕਰੋਨਾ ਟਾਈਮ ਵੀ ਇੱਕ ਟਾਈਮ ਤਾਂ ਥੋੜ੍ਹਾ ਜਿਹਾ ਹੁੰਦਾ ਹੈ ਵੀ ਜਦੋਂ ਇੱਕੋ ਦਮ ਉਹ ਹੁੰਦਾ ਹੈ, ਉਸ ਟਾਈਮ ਤਾਂ ਇਹ ਚੀਜ਼ਾਂ ਦੀ ਜਿਹੜੀ ਘਾਟ ਹੋ ਜਾਂਦੀ ਆ ਨਾ, ਫਿਰ ਹੌਲੀ ਹੌਲੀ ਉਸ ਚੀਜ਼ ਨੂੰ ਉਹ ਰਿਕਵਰ ਵੀ ਕਰਦੇ ਨੇਗੇ। ਕਰੋਨਾ ਟਾਈਮ ਵੀ ਇਸ ਤਰ੍ਹਾਂ ਹੀ ਹੋਇਆ ਸੀਗਾ, ਲੋਕਾਂ ਨੇ ਜਦੋਂ ਲੋਕਾਂ ਨੂੰ ਅਲਰਟ ਮਿਲਿਆ ਸੀ ਕਿ ਕਰੋਨਾ ਆਊਗਾ, ਇਸ ਤਰ੍ਹਾਂ ਹੋਊਗਾ, ਬੰਦ ਹੋਊਗਾ, ਕਈਆਂ ਨੇ, ਕਿਸੇ ਨੇ ਯਕੀਨ ਕੀਤਾ, ਕਿਸੇ ਨੇ ਨਹੀਂ ਕੀਤਾ ਹੈਗਾ। ਕਈ ਕਹੀ ਗਏ ਕਿ ਊਈਓ ਝੂਠ ਬੋਲਦੇ ਨੇਗੇ, ਅਫਵਾਹਾਂ ਨੇਗੀਆਂ। ਫਿਰ ਇੱਕਦਮ ਜਦੋਂ ਉਹਨਾਂ ਨੇ ਹੈ ਨਾ ਵੀ ਬੰਦ ਦਾ ਉਹ ਕਰਤਾ, ਫਿਰ ਲੋਕਾਂ ਨੂੰ ਇੱਦਾਂ ਹੋਇਆ ਕਿ ਆਪਣੇ ਘਰ ਦੇ ਵਿੱਚ ਸਮਾਨ ਹੋਣਾ ਚਾਹੀਦਾ, ਕੁਛ ਕੁਛ ਵੀ ਇਸ ਤਰ੍ਹਾਂ ਦਾ ਨਾ। ਚਲੋ ਇਸ ਤਰ੍ਹਾਂ ਦੇ ਹਾਲਾਤ ਨਾ ਬਣਨ ਤਾਂ ਬਹੁਤ ਹੀ ਜ਼ਿਆਦਾ ਚੰਗਾ ਏ, ਕਿਉਂਕਿ ਇਹਦੇ 'ਚ ਪੂਰੀ ਦੁਨੀਆ ਦਾ ਹੀ ਨੁਕਸਾਨ ਆ, ਇਨਸਾਨੀਅਤ ਮਰਦੀ ਆ। ਲੀਡਰਾਂ ਦਾ ਇਹ ਜਿਹੜਾ ਕੁਛ ਨਹੀਂ ਜਾਂਦਾ ਹੈਗਾ, ਉਹਨਾਂ ਨੇ ਆਪਣੀ ਲੜਾਈਆਂ ਲੜਨੀਆਂ ਨੇ, ਆਪਣਾ ਸਾਰਾ ਕੁਛ। ਦੇਸ਼ ਆ ਜਿਹੜਾ ਹੋਰ ਗਰੀਬੀ 'ਚ ਚਲਿਆ ਜਾਊਗਾ, ਇਕੋਨਮੀ ਆ ਜਿਹੜੀ ਦੇਸ਼ ਦੀ ਡਾਊਨ ਹੋ ਜੂਗੀ, ਜਿਹੜੀ ਲੋਕਾਂ ਦੀ ਜਾਨ ਮਾਲ ਦਾ ਨੁਕਸਾਨ ਹੋਊਗਾ। ਬਾਕੀ ਜਿੱਥੇ ਬਾਰਡਰ ਏਰੀਏ ਦੇ ਨੇੜੇ ਇਹੋ ਜਿਹਾ ਕੁਛ ਹੈਗਾ ਹੈ ਨਾ, ਉੱਥੇ ਲੋਕਾਂ ਨੂੰ ਕਿੰਨਾ ਔਖਾ ਹੈ, ਉਹਨਾਂ ਨੂੰ ਉੱਥੋਂ ਉਠਾਇਆ ਜਾ ਰਿਹਾ ਹੈ, ਜਾਂ ਜਿਨ੍ਹਾਂ ਦੇ ਮਤਲਬ ਹਮਲਾ ਕੀਤਾ ਜਾਂਦਾ ਦੂਜੇ ਦੇਸ਼ ਤੋਂ ਵੱਲੋਂ ਦੂਜੇ ਦੇਸ਼ 'ਤੇ, ਫਿਰ ਉੱਥੋਂ ਦੀ ਜਨਤਾ ਜਿਹੜੀ ਆਮ ਜਨਤਾ ਹੈ ਉਹ ਮਾਰੀ ਜਾਂਦੀ ਹੈ ਨਾ। ਆ ਇਹਦੇ ਵਿੱਚ ਹੋਰ ਕਿਸੇ ਦਾ ਨੁਕਸਾਨ ਨਹੀਂ ਹੁੰਦਾ ਹੈਗਾ, ਸਿਰਫ ਆਮ ਜਨਤਾ ਦਾ ਨੁਕਸਾਨ ਹੁੰਦਾ ਹੈ। ਬਾਕੀ ਤੁਸੀਂ ਆਪਣੀ ਸੇਫਟੀ ਲਈ ਹੈ ਜਿਹੜਾ ਸਮਾਨ ਲਿਆ ਕੇ ਰੱਖ ਸਕਦੇ ਹੋ ਘਰ ਦੇ ਵਿੱਚ। ਕਹਿ ਦਿੰਦੇ ਆ ਵੀ ਜੇ ਬੰਬ ਗਿਰ ਗਿਆ ਨਾ, ਕੀ ਖਾਣਾ ਕੀ ਪੀਣਾ ਫਿਰ ਤੁਹਾਡੇ ਕਿਸ ਕੰਮ ਆਊਗਾ। ਚਲੋ ਫਿਰ ਵੀ ਆਪਣਾ ਬੰਦੇ ਨੂੰ ਬਚਾਅ ਹੁੰਦਾ ਹੈ ਕਿ ਆਪਣੇ ਕੋਲ ਚੀਜ਼ਾਂ ਤਾਂ ਹੋਣ, ਜੇ ਕੋਈ ਇਹੋ ਜਿਹੀ ਵੀ ਭੀੜ ਪੈ ਜਾਂਦੀ ਆ। ਬਾਕੀ ਤਾਂ ਵਾਹਿਗੁਰੂ ਦੇ ਹੱਥ ਆ ਨਾ। ਦੇਸ਼ ਕੋਈ ਵੀ ਆ, ਆਮ ਜਨਤਾ ਨੂੰ ਹਮੇਸ਼ਾ ਹੀ ਭੁਗਤਣਾ ਪੈਂਦਾ ਹੈ। ਅਤੇ ਇਸ ਵਾਰ ਆ ਜਿਹੜਾ ਜ਼ਿਆਦਾਤਰ ਪੰਜਾਬ ਨੂੰ ਹੀ ਟਾਰਗੇਟ ਕੀਤਾ ਜਾਂਦਾ ਇਸ ਚੀਜ਼ ਲਈ ਨਾ, ਪੰਜਾਬੀ ਬਸ ਲੜਦੇ ਮਰਦੇ ਮਰਦੇ ਰਹਿਣ, ਆਪਸ 'ਚ ਇਹਨਾਂ ਦਾ ਵਿਵਾਦ ਪਿਆ ਰਹੇ। ਇਹ ਚੀਜ਼ਾਂ ਬਹੁਤ ਜ਼ਿਆਦਾ ਗਲਤ ਹੁੰਦੀਆਂ ਨੇਗੀਆਂ। ਅਸੀਂ ਤਾਂ ਨੋਰਮਲ ਆ ਜਿਹੜਾ ਸਮਾਨ ਲੈਣ ਗਏ ਸੀਗੇ, ਪਰ ਉੱਥੇ ਜਾ ਕੇ ਦੇਖਿਆ ਲੋਕਾਂ ਨੂੰ ਮਤਲਬ ਕਿੰਨੇ ਜ਼ਿਆਦਾ ਹਵੜਾ ਦਵੜੀ, ਇੰਨੀ ਜ਼ਿਆਦਾ ਭੀੜ ਸੀ, ਕੁਛ ਕਹਿ ਹੀ ਨਹੀਂ ਸਕਦੇ ਹੈਗੇ। ਬਹੁਤ ਜ਼ਿਆਦਾ, ਤਿੰਨ ਤਿੰਨ ਚਾਰ ਚਾਰ ਘੰਟੇ ਬਿੱਲ ਕਰਾਉਣ ਦੀ ਵਾਰੀ ਨਹੀਂ ਆਉਂਦੀ ਹੈਗੀ, ਇੰਨਾ ਜ਼ਿਆਦਾ ਮਤਲਬ ਲੋਕ ਚੀਜ਼ਾਂ ਉਹ ਕਰ ਰਹੇ ਨੇ। ਜਿੱਥੇ ਚੱਕੀਆਂ ਵਗੈਰਾ ਨੇਗੀਆਂ, ਉੱਥੇ ਵੀ ਆ ਜਿਹੜਾ ਵਾਰੀ ਨਹੀਂ ਆਉਂਦੀ ਹੈਗੀ, ਜਿਹੜਾ ਆਟਾ ਨਾਲ ਪੀਸਦੇ ਨੇ ਉਹ ਨਾਲ ਹੀ ਨਾਲ ਲਈ ਜਾਂਦੇ ਨੇਗੇ ਲੋਕ। ਉਹਨਾਂ ਨੇ ਮਤਲਬ ਸ਼ਟਰ ਬੰਦ ਕੀਤੇ ਹੋਏ ਨੇਗੇ। ਇੰਨਾ ਜ਼ਿਆਦਾ ਲੋਕਾਂ ਦੇ ਵਿੱਚ ਡਰ ਖੌਫ ਦਾ ਮਾਹੌਲ ਹੈ ਨਾ ਬਣਿਆ ਹੋਇਆ ਹੈ। ਕੁਛ ਨਿਊਜ਼ ਚੈਨਲ ਵਾਲੇ, ਕੁਛ ਗੱਲਾਂ ਸੱਚੀਆਂ ਹੁੰਦੀਆਂ ਨੇ, ਕੁਛ ਅਫਵਾਹਾਂ ਹੁੰਦੀਆਂ ਨੇਗੀਆਂ। ਫਿਰ ਇਸ ਤਰ੍ਹਾਂ ਕਰਕੇ ਜਿਹੜਾ ਇਹ ਸਾਰਾ ਕੁਛ ਹੋ ਰਿਹਾ ਨਾ। ਪਰ ਇਹ ਚੀਜ਼ਾਂ ਜਿਹੜੀਆਂ ਹੋਣੀਆਂ ਨਹੀਂ ਚਾਹੀਦੀਆਂ ਹੈਗੀਆਂ। ਕਦੀ ਕਰੋਨਾ ਆ ਗਿਆ ਜਾਂ ਪਿੱਛੇ ਹੜ੍ਹ ਆਏ ਸੀਗੇ ਨਾ, ਉਹਨਾਂ ਦੇ ਵਿੱਚ ਵੀ ਲੋਕਾਂ ਦਾ ਕਿੰਨਾ ਨੁਕਸਾਨ ਹੋ ਗਿਆ। ਤਾਂ ਚਲੋ ਕੁਦਰਤੀ ਆਫਤਾਂ ਨੇਗੀਆਂ, ਉਹਦੇ ਬਾਰੇ ਕੁਛ ਨਹੀਂ ਕਹਿ ਸਕਦੇ। ਇਹ ਇਹ ਮੁਸੀਬਤ ਆ ਜਿਹੜੀ ਆਪਣੇ ਹੱਥੀਂ ਛੇੜੀ ਹੋਈ ਮੁਸੀਬਤ ਆਪਾਂ ਕਹਿ ਸਕਦੇ ਹਾਂ ਨਾ। ਸਮਝੌਤਾ ਵੀ ਇਹਨਾਂ ਚੀਜ਼ਾਂ 'ਤੇ ਕੀਤਾ ਜਾ ਸਕਦਾ ਹੈ। ਬਾਕੀ ਤੁਸੀਂ ਆਪ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਰਹੋ, ਜਿਵੇਂ ਬਲੈਕ ਆਊਟ ਰਾਤ ਨੂੰ ਕਹਿੰਦੇ ਆ ਕਿ ਲਾਈਟਾਂ ਆਪਣੀਆਂ ਬੰਦ ਰੱਖੋ ਨਾ, ਕਿ ਜਦੋਂ ਵੀ ਚਾਨਣਾ ਹੁੰਦਾ ਹੈ ਜਾਂ ਚਾਨਣਾ ਉਹਨਾਂ ਨੂੰ ਦਿਸਦਾ ਹੈ ਤਾਂ ਉੱਥੇ ਅਟੈਕ ਹੋਣ ਦਾ ਡਰ ਹੁੰਦਾ ਹੈ। ਇਹ ਚੀਜ਼ਾਂ ਦਾ ਆਪਣਾ ਤੁਸੀਂ ਖਾਸ ਖਿਆਲ ਰੱਖੋ। ਇੱਦਾਂ ਵੀ ਕਹਿੰਦੇ ਆ ਕਿ ਬਾਹਰ ਨਾ ਜਾਓ, ਕਿਤੇ ਆਓ ਨਾ ਜ਼ਿਆਦਾ। ਜੋ ਵੈਸੇ ਜੋ ਹੋਣਾ ਹੈ ਉਹ ਤਾਂ ਰੱਬ ਦੀ ਮਰਜ਼ੀ ਆ, ਫਿਰ ਵੀ ਆਪਣਾ ਬਚਾਅ ਰੱਖਣਾ ਜ਼ਰੂਰੀ ਆ। ਪਰਮਾਤਮਾ ਸਾਰੀ ਦੁਨੀਆ ਦਾ ਭਲਾ ਕਰੇ ਅਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨਾ ਹੋਣ ਅਤੇ ਸਾਰੇ ਆਪਣੇ ਘਰੇ ਸਹੀ ਰਹਿਣ, ਆਪਣੇ ਪਰਿਵਾਰਾਂ 'ਚ ਰਹਿਣ। ਬਾਕੀ ਫੌਜੀ ਵੀਰਾਂ ਲਈ ਵੀ ਅਰਦਾਸ ਹੈ ਕਿ ਜਿਹੜੇ ਉੱਥੇ ਨਾ ਇੰਨੇ ਇਹੋ ਜਿਹੇ ਮਾਹੌਲ ਦੇ ਵਿੱਚ ਲੜਦੇ ਨੇਗੇ, ਉਹਨਾਂ ਦੇ ਪਰਿਵਾਰਾਂ ਦਾ ਵਿਚਾਰਿਆਂ ਦਾ ਕੀ ਹਾਲ ਹੋਊਗਾ। ਅਤੇ ਬਾਕੀ ਸਾਰਿਆਂ ਲਈ, ਸਾਰੇ ਦੇਸ਼ ਲਈ ਇਹ ਇਹੀ ਆਪਣੀ ਅਰਦਾਸ ਹੁੰਦੀ ਹੈ ਕਿ ਇਸ ਤਰ੍ਹਾਂ ਦਾ ਭਾਣਾ ਨਾ ਵਾਪਰੇ। ਆਪਣੇ ਦੇਸ਼ ਕੀ, ਦੂਜੇ ਦੇਸ਼, ਕੋਈ ਵੀ ਦੇਸ਼ ਆ ਜਾਂ ਨੁਕਸਾਨ ਤਾਂ ਉੱਥੇ ਦਾ ਵੀ ਹੁੰਦਾ ਹੈ। ਉਹਨਾਂ ਦਾ ਵੀ ਖੂਨ ਦਾ ਰੰਗ ਲਾਲ ਆ, ਸਾਡਾ ਵੀ ਲਾਲ ਆ, ਉਹ ਵੀ ਇਨਸਾਨ ਨੇ, ਉਹਨਾਂ ਨੂੰ ਵੀ ਤਕਲੀਫ ਹੁੰਦੀ ਹੈ ਨਾ। ਕਿਸੇ ਨੂੰ ਵੀ ਇਹੋ ਜਿਹੀ ਤਕਲੀਫ ਹੁੰਦੀ ਆ ਤਾਂ ਮਤਲਬ ਬਹੁਤ ਦੁਖਦਾਈ, ਇਨਸਾਨੀਅਤ ਦਾ ਜਿਹੜਾ ਘਾਣ ਹੈ ਨਾ, ਇਹ ਚੀਜ਼ ਆ। ਬਾਕੀ ਵਾਹਿਗੁਰੂ ਭਲੀ ਕਰੇ। ਵੈਸੇ ਜਿਹੇ ਜਿਹੇ ਹਾਲਾਤ ਹੋ ਰਹੇ ਨੇ, ਬਹੁਤ ਭੀੜ ਹੈ ਬਾਜ਼ਾਰ 'ਚ। ਆਪਾਂ ਤਾਂ ਚਲੋ ਵੈਸੇ ਨਾਰਮਲ ਵੀ ਲਿਆਉਂਦੇ ਆ ਕਈ ਵਾਰੀ। ਚੱਕੀਆਂ 'ਤੇ ਯਾਰ ਉੱਥੇ ਬਹੁਤ ਜ਼ਿਆਦਾ ਭੀੜ ਆ, ਲੋਕ ਸਮਾਨ ਲੈ ਰਹੇ ਨੇ। ਮੇਰੇ ਲੜਾਈ ਲੱਗ ਗਈ, ਅੰਦਰ ਬੈਠਣਾ ਪੈ ਗਿਆ। ਵੈਸੇ ਵੀ ਅਲਰਟ ਕਰ ਰਹੇ ਨੇ ਕਿ ਅੰਦਰ ਰਹੋ, ਘਰ ਦੇ ਵਿੱਚ ਰਹੋ, ਕਿਤੇ ਜਾਓ ਨਾ। ਬਸ ਸਾਇਰਨ ਤਾਂ ਨਹੀਂ ਇੱਥੇ ਤਾਂ ਨਹੀਂ ਵੱਜਿਆ ਹੈਗਾ ਜਿੱਥੇ ਮੇਨ ਉਹ ਆ।